ਦੇਹ ਦੀਆਂ ਸਰਹادات ਤੇ ਸ਼ਹਾਦਤ ਦੇਣ ਵਾਲੇ ਜਵਾਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇ ਕੇ ਅਸੀਂ ਉਹਨਾਂ ਦਾ ਬੱਚਾ ਤਨੀ ਲਿਆ ਸਕਦੇ ਲੇਕਿਨ ਉਸ ਦੁੱਖ ਦੀ ਘੜੀ ਚ ਪਰਿਵਾਰ ਨਾਲ ਖੜਨ ਦਾ ਉਪਰਾਲਾ ਅਗਰ ਕਿਸ ਦੇ ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ ਇਸ ਦੇਚ ਕਿਸੇ ਸਰਕਾਰ ਨੇ ਕੀਤਾ ਤੇ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਸ਼ਹੀਦ ਪਰਿਵਾਰ ਨਾਲ ਖੜਦੇ ਵੀ ਆਰਥਿਕ ਤੌਰ ਤੇ ਮਦਦ ਵੀ ਕਰਦੇ ਉਸ ਪਰਿਵਾਰ ਨੂੰ ਨੌਕਰੀ ਦੇਣ ਦੀ ਕੋਸ਼ਿਸ਼ ਵੀ ਕਰਦੇ ਆ ਅਸੀਂ ਕਮਾਂ ਦੇ ਆਧਾਰ ਤੇ ਵੋਟ ਮੰਗਦੇ ਆ ਹੁਣ ਜਿਹੜਾ 10 ਜੁਲਾਈ ਨੂੰ ਇਲੈਕਸ਼ਨ ਹੋਣ ਜਾ ਰਿਹਾ ਜਲੰਧਰ ਵੈਸਟੀ ਦੇ ਲਈ ਸਾਡੇ ਸਤਕਾਰਯੋਗ ਬਹੁਤ ਹੀ ਪੜੇ ਲਿਖੇ ਸੁਲਦੇ ਜਿਨ੍ਹਾਂ ਦੇ ਫਾਦਰ ਸਾਹਿਬ ਵੀ ਇੱਕ ਬਹੁਤ ਵੱਡੇ ਲੀਡਰ ਇਸ ਸ਼ਹਿਰ ਦੀ ਨੁਮਾਇੰਦਗੀ ਕਰਦੇ ਰਹੇ ਪੰਜਾਬ ਦੀ ਵਿਧਾਨ ਸਭਾ ਚ ਲੋਕਲ ਬਾਡੀ ਦੇ ਮਨਿਸਟਰ ਵੀ ਰਹੇ ਆ ਸੀਨੀਅਰ ਮੋਸਾਫ ਸੁਥਰਾ ਕਿਰਦਾਰ ਇਲੈਕਸ਼ਨ ਲੁੱਟੂਆਂ ਦੇ ਟੋਲਾ ਵਰਸ ਜੇ ਕੀ ਇਮਾਨਦਾਰ ਕਾਬਲ ਪੜੇ ਲਿਖੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਵਿਚਕਾਰ ਆਉਣ ਵਾਲਾ ਫੈਸਲਾ ਜਲੰਧਰ ਵੈਸਟ ਵਾਲਿਆਂ ਨੇ ਕਰਨਾ ਪੰਜਾਬ ਦੀ ਵਿਧਾਨ ਸਭਾ ਚ ਜਲੰਧਰ ਵੈਸਟ ਦਾ ਉਹ ਬੰਦਾ ਭੇਜੋ ਜਿਹੜਾ ਇਮਾਨਦਾਰੀ ਨਾਲ ਸਮਝਦਾਰੀ ਨਾਲ ਕਾਬਲੀਅਤ ਨਾਲ ਸਾਫ਼ ਸੁਥਰੇ ਤਰੀਕੇ ਨਾਲ ਜਲੰਧਰ ਦੀ ਸੇਵਾ ਕਰੇ ਨਾ ਕਿ ਉਹ ਲੋਕ ਜਿਹੜੇ ਚਾਹੋ ਸੱਟੇ ਦੀ ਗੱਲ ਕਰ ਲੋ ਠੱਗੀਆਂ ਦੀ ਗੱਲ ਕਰ ਲੋ ਚੋਰੀਆਂ ਦੀ ਗੱਲ ਕਰ ਲੋ ਕਿਹੜਾ ਉਹ ਮਾੜਾ ਕੰਮ ਨਹੀਂ ਹੈ ਜਿਹੜਾ ਲੋਕਾਂ ਨੇ ਪਰਫੁੱਲਿਤ ਕਰਨ ਚ ਆਪਣਾ ਯੋਗਦਾਨ ਨਹੀਂ ਪਾਇਆ ਜਿਹੜੇ ਭਾਜਪਾ ਔਰ ਬਾਕੀ ਕੈਂਡੀਡੇਟ ਜਿਹੜੇ ਸਾਡੇ ਖਿਲਾਫ ਇਲੈਕਸ਼ਨ ਲੜ ਰਹੇ ਆ ਖਾਸ ਕਰ ਭਾਜਪਾ ਦਾ ਜਿਹੜਾ ਕੈਂਡੀਡੇਟ ਹੈ ਉਹਨੇ ਨਾ ਸਿਰਫ ਧੋਖਾ ਕੀਤਾ ਜਲੰਧਰ ਵੈਸਟ ਨਾਲ ਬਲਕਿ ਜਿਹੜੇ ਗੁਨਾਹ ਕੀਤੇ ਆ ਉਹਨਾਂ ਨੂੰ ਵੀ ਜਲੰਧਰ ਵੈਸਟ ਦੇ ਲੋਕ ਸਤਕਾਰਯੋਗ ਸਾਡੇ ਵੋਟਰ ਸਮਾਨ ਮaaf ਨਹੀਂ ਕਰਨਗੇ ਸੋ ਇਹ ਇਲੈਕਸ਼ਨ ਪਲਟੂ ਆਵਾਜ਼ ਵਰਸਸ ਇਮਾਨਦਾਰ ਕਾਬਲ ਔਰ ਜ਼ਿੰਮੇਵਾਰ ਜਿਹੜਾ ਕੈਂਡੀਡੇਟ ਅਮਿੰਦਰ ਭੱਗੇ ਜੀ ਸਾਡੇ ਕੋਲ ਬੈਠੇ ਆ ਉਹਨਾਂ ਦਾ ਔਰ ਜਿਹੜੇ 10 ਵਾਦੇ ਤੁਹਾਡੇ ਰਾਹੀਂ ਅੱਜ ਜਲੰਧਰ ਵੈਸਟ ਦੇ ਲੋਕਾਂ ਦੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਆ ਜਲੰਧਰ ਵੈਸਟ ਦੇ ਲੋਕਾਂ ਨੂੰ ਵੋਟਰ ਸਾਹਿਬਾਨ ਨੂੰ ਬੇਨਤੀ ਆ ਕਿ ਮਾਨ ਸਾਹਿਬ ਦੀ ਸਰਕਾਰ ਅਗਲੇ ਇਸ ਵਿਧਾਨ ਸਭਾ ਤੋਂ ਬਾਅਦ ਪਾਰਟਿਕੂਲਰ ਜਲੰਧਰ ਵੈਸਟ ਵਾਸਤੇ ਜੋ ਸਾਡਾ ਏਜੰਡਾ ਹੈ ਉਹਦੇ ਚ ਨੰਬਰ 1 ਪੀਣ ਵਾਲੇ ਸਾਫ ਪਾਣੀ ਦੀ ਜਿਹੜੀ ਕਿੱਲਤ ਹੋ ਰਹੀ ਆ ਸਿਰਫ ਖੇਤਾਂ ਦਾ ਪਾਣੀ ਦਾ ਮਸਲਾ ਨਹੀਂ ਆ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਚਾਹੋ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਉਣ ਦੀ ਗੱਲ ਹੈ ਚਾਹੇ ਡਰਿੰਕਿੰਗ ਵਾਟਰ ਪਹੁੰਚਾਉਣ ਦੀ ਗੱਲ ਹੈ ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੀ ਗੱਲ ਆ ਲੋਕਾਂ ਨੂੰ ਬਿਹਤਰ ਇਲਾਜ ਦੇਣ ਦੀ ਗੱਲ ਹੈ ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ ਇਹ ਆਮ ਆਦਮੀ ਪਾਰਟੀ ਦਾ ਮੁੱਖ ਅਜੰਡਾ ਹੈ ਕਿਉਂਕਿ ਲੋਕਾਂ ਦੀਆਂ ਬੁਨਿਆਦੀ ਲੋੜਾਂ ਆ ਜੇਕ ਪਰਿਵਾਰ ਤੇ ਬੱਚਿਆਂ ਦੀ ਪੜ੍ਹਾਈ ਦਾ ਬੋਝ ਘਟ ਜੇ ਤੇ ਬਜ਼ੁਰਗ ਦੀ ਦਵਾਈ ਦਾ ਬੋਝ ਘਟ ਜੇ ਉਸ ਪਰਿਵਾਰ ਦੀ ਆਰਥਿਕ ਖੁਸ਼ਹਾਲੀ ਨੂੰ ਕੋਈ ਰੋਕ ਨਹੀਂ ਸਕਦਾ ਭਗਵੰਤ ਮਾਨ ਜੀ ਦੀ ਆਮ ਆਦੀ ਪਾਰਟੀ ਸਰਕਾਰ ਇਸ ਪਾਸੇ ਤੇ ਹੋਈ ਹੈ ਇਸੇ ਕਣੀ ਚ ਅਸੀਂ ਪੀਣ ਵਾਲਾ ਪਾਣੀ ਪੂਰੇ ਹਲਕੇ ਲਈ ਕਿਉਂਕਿ ਇੱਥੇ ਪ੍ਰੋਬਲਮ ਜਿਹੜੀ ਆਈ ਆ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ ਉਹਦੇ ਦੀ ਟ੍ਰੀਟਮੈਂਟ ਪਲਾਂਟ ਜਿਹੜਾ ਦਲੰਦਰ वेस्ट ਵਾਸਤੇ ਭਗਵੰਤ ਮਾਨ ਜੀ ਦੀ ਸਰਕਾਰ ਲਾਊਗੀ ਬਸਤੀ ਸੇਖ ਬਸਤੀ ਦਾਨਿਸ਼ਮੰਦਾ ਬਸਤੀ ਗੁਦ ਉੱਚਾ ਬਸਤੀ ਪੀਰਦਾਦ ਅਤੇ ਮਿੱਠੂ ਬਸਤੀ ਸਮੇਤ ਹਲਕੇ ਵਿੱਚੋਂ ਬਿਜਲੀ ਦੀਆਂ ਤਾਰਾਂ ਦਾ ਜਾਲ ਹਟਾਉਣ ਲਈ ਬਿਜਲੀ ਬੋਰਡ ਦੇਖੋ ਗੱਲ ਹੋ ਕੀ ਰਿਹਾ ਹੈ ਕਿ ਬਿਜਲੀ ਦੀਆਂ ਤਾਰਾਂ ਦਾ ਜਾਲ ਇਤਰਾ ਵਿੱਚ ਗਿਆ ਕਿ ਆਮ ਬੰਦੇ ਦੀ ਜ਼ਿੰਦਗੀ ਤੇ ਬੜੇ ਖਤਰੇ ਮਢਰਾ ਰਹੇ ਕਿਸੇ ਨੇ ਧਿਆਨ ਨਹੀਂ ਦਿੱਤਾ ਔਰ ਤੁਹਾਡੀ ਜਾਣਕਾਰੀ ਲਈ ਮੈਂ ਕੋਈ ਸਤਕਾਰਯੋਗ ਜਲੰਧਰ ਦਾ মিডিਆ ਦੇ ਸਾਥੀ ਬੈਠੇ ਹਾਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿੱਥੇ ਬਿਜਲੀ ਰਿਫਾਰਮ ਚ ਕੋਲ ਮਾਈਨ ਜਿਹੜੀ 7 ਸਾਲ ਤੋਂ ਬੰਦ ਪਈ ਉਹਨੂੰ ਚਲਾਇਆ ਜਿਹੜੀ ਸਾਡਾ ਟਰਾਂਸਮਿਸ਼ਨ ਹੈ ਜਿਹਦੀ ਸਮਰਤਾ 7500 ਮੈਗਾਵਾਟ ਦੀ ਸੀ 10000 ਮੈਗਾਵਾਟ ਤੋਂ ਉੱਪਰ ਟੱਪ ਗਈ ਰਿਫਾਰਮਸ ਹੋ ਰਿਹਾ ਨਵੀਆਂ ਲੈਣਾ ਪਾ ਰਹੇ ਆ ਲੋਕਾਂ ਨੂੰ ਬਿਜਲੀ ਫਰੀ ਵੀ ਦੇ ਰਹੇ ਆ ਨਾਲ-ਨਾਲ ਪੰਜਾਬ ਚ ਗੋਇੰਦਵਾਲ ਸਾਹਿਬ ਜਿਹੜਾ ਬਿਜਲੀ ਦਾ ਪਹਿਲੀ ਵਾਰ ਦੇਜ ਦੇ ਇਤਿਹਾਸ ਚ ਹੋਇਆ ਕਿ ਆਮ ਆਦਮੀ ਪਾਰਟੀ ਨੇ ਪ੍ਰਾਈਵੇਟ ਕੰਪਨੀ ਤੋਂ ਥਰਮਲ ਪਲਾਂਟ ਖਰੀਦਿਆ ਨਹੀਂ ਤੇ ਇੱਥੇ ਹਾਲਾਤ ਇਹ ਬਣਾ ਕੇ ਪੰਜਾਬ ਦੇ ਕਿ ਸਾਡੇ ਅਦਾਰੇ ਇੱਕ ਕਰਕੇ ਕਾਲੀ ਭਾਜਪਾ ਕਾਂਗਰਸ ਇਹ ਜਿੰਨੀਆਂ ਪਾਰਟੀਆਂ ਰੂਲ ਕਰਦੀਆਂ ਰਹੀਆਂ ਨੇ ਸਾਡੇ ਅਦਾਰੇ ਵੇਚੇ ਆ ਔਰ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਗੋਇੰਦਵਾਲ ਸਾਹਿਬ ਪਹਿਲੀ ਵਾਰ ਦੇਸ਼ 'ਚ ਹੋਇਆ ਕਿ ਥਰਮਲ ਪਲਾਂਟ ਖਰੀਦਿਆ ਹੈ ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਸਤੀ ਤੇ ਬਿਹਤਰ ਬਿਜਲੀ ਦੇਣਾ ਇਹ ਸਾਡੀ ਕਮਿਟਮੈਂਟ ਹੈ ਇਸੇ ਸਿਲਸਿਲੇ 'ਚ ਅੱਗੇ ਨਵੀਆਂ ਸਟਰੀਟ ਲਾਈਟਾਂ ਲਾਈਆਂ ਜਾਣਗੀਆਂ ਨਸ਼ਾ ਤਸਕਰੀ ਦੇਖੋ ਨਸ਼ਾ ਬਹੁਤ ਵੱਡੀ ਸਮੱਸਿਆ ਸਾਡੇ ਸੂਬੇ ਦੀ ਔਰ ਜਲੰਧਰ 'ਚ ਵੀ ਕੋਈ ਕਮੀ ਨਹੀਂ ਦੀ ਔਰ ਇਹਦੇ ਪਿੱਛੇ ਕਾਰਨ ਬੁਨਿਆਦੀ ਕਾਰਨ ਇਹ ਆ ਕਿ ਜਿਹੜੀਆਂ ਲਗਾਤਾਰ ਰਾਜ ਕਰਦੀਆਂ ਪਾਰਟੀਆਂ ਉਹਨਾਂ ਨੇ ਆਰਥਿਕ ਲਾਹਾ ਲੈਣ ਲਈ ਆਪਣੀ ਇਕਨੋਮਿਕ ਇੰਟਰਸਟ ਵਾਸਤੇ ਨੌਜਵਾਨਾਂ ਨੂੰ ਇਸ ਦਲਦਲ ਤੱਕਿਆ ਇੱਕ ਨੈਕਸਸ ਬਣਾਇਆ ਅੱਜ ਵੇਖੋ 10000 ਕਰਮਚਾਰੀ ਬਦਲੇ ਆ ਭਗਵੰਤ ਸਿੰਘ ਜੀ ਦੀ ਸਰਕਾਰ ਨੇ ਕਾਰਨ ਇੱਕੋ ਹੀ ਆ ਜਿਹੜੇ ਲੰਬੇ ਸਮੇਂ ਤੇ ਮੈਂ ਨਹੀਂ ਕਹਿੰਦਾ ਸਾਰੇ ਅਫਸਰ ਖਰਾਬ ਹੈ ਜਾਂ ਗਲਤ ਹੈ ਸਾਰੇ ਨਹੀਂਗੇ ਲੇਕਿਨ ਜਿਹੜੀਆਂ ਬਲੈਕ ਸੀਪ ਐ ਲੰਮੇ ਸਮੇਂ ਤੋਂ ਇੱਕ ਥਾਂ ਤੇ ਡਿਊਟੀਆਂ ਕਰ ਰਹੀਆਂ ਸੀ ਜਿਨ੍ਹਾਂ ਦੇ ਕਾਰਨ ਇੱਕ ਨੈਕਸਸ ਬਣ ਜਾਂਦਾ ਮੋਨੋਪੋਲੀ ਬਣ ਜਾਂਦੀ ਆ ਜਿਹਦੇ ਨਾਲ ਗਲਤ ਕੰਮ ਉਸ ਏਰੀਆ ਚ ਕੀਤੇ ਜਾਂਦੇ ਉਸ ਤੋੜਨ ਵਾਸਤੇ 10000 ਤੋਂ ਵੱਧ ਮੁਲਾਜ਼ਮ ਜਿਹੜੇ ਪੁਲਿਸ ਦੇ ਟਰਾਂਸਫਰ ਕੀਤੇ ਆ ਔਰ ਜਲੰਧਰ ਚੋਂ ਵੀ ਨਸ਼ਾ ਮਾਫੀਆ ਦੇ ਸਫਾਈ ਲਈ ਭਗਵੰਤ ਮਾਨ ਜੀ ਦੀ ਸਰਕਾਰ ਰਮਾਣਯੋਗ ਮੁੱਖ ਮੰਤਰੀ ਜੀ ਨੇ ਇਤਿਆਪ ਕੀ ਆ ਅੱਜ ਸੰਤ ਕਬੀਰ ਜੀ ਦਾ ਜਨਮ ਦਿਹਾੜਾ ਅਜ ਮਾਨਯੋਗ ਮੁੱਖ ਮੰਤਰੀ ਜੀ ਆਏ ਸੀ ਸ਼ਹਿਰ ਪਰ ਉਹਨਾਂ ਨੇ ਕਿਹਾ ਜਲੰਧਰ માં ਕੋਈ ਟੈਂਪਰੇਰੀ ਨਹੀਂ ਜਾ ਰਿਹਾ ਜਲੰਧਰ ਪਰਮਾਨੈਂਟਲੀ ਮੁੱਖ ਮੰਤਰੀ ਜੀ ਹਫ਼ਤੇ ਚ ਦੋ ਦਿਨ ਤਿੰਨ ਦਿਨ ਜੋ ਪੋਸੀਬਲ ਹੋਊਗਾ ਮਾਝਾ ਔਰ ਦੁਆਬੇ ਦੇ ਲੋਕਾਂ ਦੀ ਦੁੱਖ ਦਰਦ ਨੂੰ ਦੂਰ ਕਰ ਲਿਆ ਬੈਠਣਗੇ ਸੋ ਨਸ਼ਾ mafia ਨੂੰ ਖਤਮ ਕਰਨਾ ਵੀ ਸਾਡੀ ਪ੍ਰਾਇੋਰਟੀ ਰਹੂਗੀ ਇਸੇ ਤਰੀਕੇ ਨਾਲ ਗੋਤਮਨਗਰ ਚ ਇੱਕ ਕੂੜੇ ਦਾ ਡੰਪ ਹੈ ਉਹਨੂੰ ਪੂਰੀ ਤਰ੍ਹਾਂ ਹਟਾਇਆ ਜਾਊਗਾ ਇਹ ਸਾਡੇ ਮਾਨਯੋਗ ਐਮਐਲਏ ਜਿਹੜੇ ਤੁਹਾਡੇ ਅਸ਼ੀਰਵਾਦ ਨਾਲ ਬਣਨਗੇ ਮੰਦਰ ਭਗਤ ਜੀ ਇਹਨਾਂ ਦੀ ਅਗਵਾਈ ਚ ਅਸੀਂ ਇਸ ਡੰਪ ਨੂੰ ਵੀ ਢਾਵਾਂਗੇ ਮੁਹੱਲਾ ਕਲੀਨਿਕ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਬੱਚਿਆਂ ਦੀ ਪੜ੍ਹਾਈ ਬਜ਼ੁਰਗਾਂ ਦੀ ਦਵਾਈ ਹਰੇਕ ਪੰਜਾਬੀ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣੀਆਂ ਭਗਵੰਤ ਮਾਨ ਦੀ ਸਰਕਾਰ ਦੀ ਕਮਿਟਮੈਂਟ ਹੈ ਔਰ ਉਹਦੇ ਵੱਲ ਵਧ ਰਹੇ ਆ ਤੇ ਤੁਹਾਡੀ ਜਾਣਕਾਰੀ ਲਈ ਸਤਿਕਾਰਯੋਗ ਪੱਤਰਕਾਰ ਸਾਥੀਓ ਤੁਹਾਡੇ ਰਾਹੀਂ ਮੈਂ ਜਲੰਧਰ ਦੇ ਲੋਕਾਂ ਨੂੰ ਦੱਸਣਾ ਚਾਹੁੰਨਾ 800 ਤੋਂ 800 ਦੇ ਕਰੀਬ ਕਲੀਨਿਕ ਬਣਾਏ ਮਾਨਸਾਬ ਦੀ ਸਰਕਾਰ ਨੇ ਪਿਛਲੇ 2 ਸਾਲਾਂ ਚ ਕਿਉਂਕਿ ਪਹਿਲੇ 6 ਮਹੀਨੇ ਤਾਂ ਤਿਆਰੀਆਂ ਚ ਲੰਘ ਜਾਂਦੇ ਆ ਤੇ 1.5 ਕਰੋੜ ਲੋਕਾਂ ਨੇ ਉੱਥੇ ਫ੍ਰੀ ਇਲਾਜ ਕਰਾਇਆ ਇਹ ਆਮ ਆਦੀ ਪਾਰਟੀ ਦੀ ਉਪलब्ਧੀ ਆ ਅਸੀਂ ਕੰਮਾਂ ਦੇ ਆਧਾਰ ਤੇ ਲੋਕਾਂ ਦਾ ਅਸ਼ੀਰਵਾਦ ਮੰਗਣਾ ਕੰਮ ਦੇ ਆਧਾਰ ਤੇ ਵੋਟ ਮੰਗਣੀ ਆ ਤੇ ਜਲੰਧਰ ਵੈਸਟ ਬਿਹਤਰ ਆਮ ਆਦਮੀ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਸਸhtੀਆਂ ਤੇ ਫ੍ਰੀ ਇਲਾਜ ਦੇਣਾ ਇਹ ਸਾਡੇ ਸਤਕਾਰਯੋਗ ਐਮਐਲਏ ਸਾਹਿਬਾ ਔਰ ਮਾਨ ਸਾਹਿਬ ਦੀ ਸਰਕਾਰ ਦੀ ਕਮਿਟਮੈਂਟ ਹੋ ਇਸੇ ਤਰੀਕੇ ਨਾਲ ਹਲਕਾ ਵਾਸੀਆਂ ਦੀ ਸੁਰੱਖਿਆ ਵਾਸਤੇ ਜੇਪੀ ਨਗਰ ਮਾਡਲ ਹਾਊਸ ਅਰਬੰਸ ਨਗਰ ਇਲਾਕੇ ਵਿੱਚ ਸੀਸੀਟੀਵੀ ਸੀਸੀਟੀਵੀ ਦੀ ਬਹੁਤ ਵੱਡੀ ਇੱਕ ਰੋਲ ਹੋ ਗਿਆ ਸਿਕਿਉਰਟੀ ਲੈ ਕੇ ਔਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਸ਼ਿਸ਼ ਹੈ ਸੀ ਪੂਰਾ ਸਿਸਟਮ ਡਿਜੀਟਲ ਕਰੀਏ ਤਾਂ ਕਿ ਹਰੇਕ ਹਰਕਤ ਤੇ ਗਲਤ ਕੰਮ ਤੇ ਸਰਕਾਰ ਦੀ ਪੈਣੀ ਨਜ਼ਰ ਰਵੇ ਔਰ ਆ ਜਿਹੜੇ ਤਮਾਮ ਏਰੀਆ ਮੈਂ ਦੱਸੇ ਜਲੰਧਰ West ਦੇ ਇੱਥੇ ਸੀਸੀਟੀਵੀ ਦਾ ਜਾਲ ਜਿਹੜਾ ਆ ਕੋ ਆਮ ਆਦੀ ਪਾਰਟੀ ਦੀ ਸਰਕਾਰ ਬੁਸ਼ਾਊਗੀ ਇਹ ਵੀ ਅਸੀਂ ਜਲੰਧਰ ਵੈਸਟ ਦੇ ਲੋਕਾਂ ਨਾਲ ਵਾਦਾ ਕਰਦੇ ਸਾਰੀਆਂ ਸੜਕਾਂ ਦੀ ਨਵੇਂ ਸਿਰੇ ਤੋਂ ਬਣਾਉਣੀਆਂ ਜਿਹੜੇ ਆ ਰਿਪੇਅਰ ਕਰਨੀਆਂ ਰਿਪੇਅਰ ਕਰਨੀਆਂ ਸੀਵਰੇਜ ਟ੍ਰੀਟਮੈਂਟ ਪਲਾਂਟ ਬੁਨਿਆਦੀ ਤੌਰ ਤੇ ਮੈਂ ਮੋٹے ਮੋٹے ਤੌਰ ਤੇ ਬਰੀਫ ਕਰਦਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੋਵੇ ਹਾਂ ਗੌਤਮ ਨਗਰ ਚ ਸੀਵਰੇਜ ਟ੍ਰੀਟਮੈਂਟ ਪਲਾਂਟ ਜਿਹੜਾ ਆ ਉਹ ਵੀ ਆਮ ਆਦੀ ਪਾਰਟੀ ਦੀ ਸਰਕਾਰ ਆਉਣ ਵਾਲੇ ਟਾਈਮ ਚ ਚਲਾਊਗੀ ਇਹ ਜਲੰਧਰ ਵੈਸਟ ਦਾ ਇੱਕ ਐਮ ਹਿੱਸਾ ਟ੍ਰੀਟਮੈਂਟ ਪਲਾਂਟ ਸੀਸੀਟੀਵੀ ਕੈਮਰੇ ਜਿਹੜੀਆਂ ਸੜਕਾਂ ਤੇ ਲਾਈਟ ਜਿਹੜੀਆਂ ਆਪਾਂ ਸਟਰੀਟ ਲਾਈਟ ਜਿਹਨੂੰ ਕਹਿ ਸਕਦੇ ਹਾਂ ਸਪੋਰਟਸ ਗਰਾਊਂਡ ਜਲੰਧਰ ਕਿਸੇ ਜ਼ਮਾਨੇ ਸਪੋਰਟਸ ਦਾ ਹੱਬ ਰਿਹਾ ਸਾਡੇ ਪਵਨਜੀ ਤਿੰਰਮ ਸਾਹਿਬ ਦੱਸ ਰਹੇ ਸੀ ਮੈਨੂੰ ਹੁਣੇ ਕਿ ਪਿਛਲੇ 20 ਸਾਲਾਂ ਚ ਉਸ ਪੂਰੇ ਇੱਕ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਪੋਲਿਟਿਕਲ ਲੋਕਾਂ ਨੇ ਚਲਾਇਆ ਕਾਲੀ ਭਾਜਪਾ ਕਾਂਗਰਸੀਆਂ ਨੇ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਉਸੇ ਖੇਡਾਂ ਦੇ ਮੈਦਾਨ ਚੋਂ ਕੱਢ ਕੇ ਗਲਤ ਰਸਤੇ ਤੇ ਗਿਆ ਉਸ ਚੀਜ਼ ਨੂੰ ਰੀਵਾਈਵ ਕਰਨਾ ਸਪੋਰਟਸ ਦੀ ਕੈਪੀਟਲ ਪੰਜਾਬ ਦੀ ਨਹੀਂ ਦੇਸ਼ ਦੀ ਜਲੰਧਰ ਬਣੇ ਉਹਦੇ ਲਈ ਮਾਨ ਸਾਹਿਬ ਦੀ ਸਰਕਾਰ ਆਪਣੇ ਉਪਰਾਲੇ ਕਰੂਗੀ ਇਸੇ ਤਰੀਕੇ ਨਾਲ ਟ੍ਰੀਟਮੈਂਟ ਪਲਾਂਟ ਦੀ ਵੀ ਗੱਲ ਕੀਤੀ ਆ ਤਮਾਮ ਸਾਫ ਪੀਣ ਵਾਲਾ ਪਾਣੀ ਸੋ ਮੇਰਾ ਕਹਿਣ ਤੋਂ ਭਾਵ ਹੈ ਮੈਂ ਆਪਣਾ ਖਤਮ ਕਰੂੰਗਾ ਗੱਲ ਅਸੀਂ ਕੰਮ ਦੇ ਆਧਾਰ ਤੇ ਜਲੰਧਰ ਵੈਸਟ ਵਾਲਿਆਂ ਤੋਂ ਵੋਟ ਮੰਗ ਰਹੇ ਆ ਆ ਤਮਾਮ ਜਿਹੜੇ ਸਾਡੇ ਵਾਦੇ ਆ ਅਗਲੇ 10 ਕੰਮ ਪ੍ਰਾਇੋਰਟੀ ਤੇ ਭਗਵੰਤ ਮਾਨ ਜੀ ਦੀ ਸਰਕਾਰ ਕਰੂਗੀ ਔਰ ਸਭ ਤੋਂ ਜ਼ਰੂਰੀ ਗੱਲ ਹੈ कि जेडे पलटू राम करप्ट मेरी बिलियो चुप ਕਰ ਜਾ आवाज ਕਰ ਦੇ ਬੀਚ ਹਾਂ ਇੱਕ ਮਿੰਟ ਬੇਚੇ ਚੁੱਪ ਕਰ ਜਾ ਦੋ ਮਿੰਟ ਦੋ ਮਿੰਟ ਦੀ ਗੱਲ ਆ ਮੇਰਾ ਵੀ ਜਿਹੜੇ ਲੋਕ ਸਿਰਫ ਔਰ ਸਿਰਫ ਰਾਜਨੀਤੀ ਆਪਣੇ ਨਿੱਜੀ ਲਾਹੇ ਲਈ ਆਪਣੇ ਨਿੱਜੀ ਫਾਇਦੇ ਲਈ ਆਪਣੇ ਨਿੱਜੀ ਇੰਟਰਸਟ ਲਈ ਕਰ ਰਹੇ ਉਹਨਾਂ ਲੋਕਾਂ ਨੂੰ ਜਲੰਧਰ ਵੈਸਟ ਦੇ ਆਨੂੰ ਮੇਰੀ ਬੇਨਤੀ ਆ ਨਕਾਰੋ ਪਲਟੂ ਰਾਮ ਨੂੰ ਨਕਾਰੋ ਇੱਕ ਸਮਝਦਾਰ ਪੜ੍ਹੇ ਲਿਖੇ ਖਾਨਦਾਨੀ ਰਾਜਨੀਤਿਕ ਤੌਰ ਤੇ ਜਿੰਨਾ ਦੀ ਇੱਕ ਅਹਿਮ ਸਥਾਨ ਹੈ ਜਲੰਧਰ ਸ਼ਹਿਰ ਚ ਔਰ ਜਿੰਨਾਂ ਨੂੰ ਇਹ ਕਹਿ ਰਹੇ ਆ ਕੀ ਕਹਿ ਰਹੇ ਪਵਨ ਜੀ ਮੰਦ부ਦੀ ਮੈਂ ਮੈਂ ਜਲੰਧਰ ਵਾਸਤੇ ਸਾਰੇ ਸਤਕਾਰਯੋਗ VOTER ਸਹਿਬਾਨਾਂ ਨੂੰ ਬੇਨਤੀ ਕਰਦਾ ਹੈ ਕਿ ਇਹ ਇੱਕ ਕਿੱਟਾ ਵੱਡਾ ਅਪਮਾਨ ਹੈ ਸਾਡੇ ਭਗਤ ਭਾਈ ਚਾਰੇ ਦਾ ਕੀਮਤੀ ਭਗਤ ਜਿਹੜਾ ਸਾਡੇ ਸੌਰੀ ਮੰਦਰ ਭਗਤ ਜੀ ਦੇ ਪਰਿਵਾਰ ਦਾ ਕਿੱਟਾ ਜਿਨ੍ਹਾਂ ਨੇ ਦੋ ਪੀੜੀਆਂ ਲਗਾਤਾਰ ਜਲੰਧਰ ਦੀ ਸੇਵਾ ਚ ਲੱਗੀਆਂ ਹੈ ਚੁੰਨੀ ਲਾਲ ਜੀ ਭਗਤ ਚੁੰਨੀ ਲਾਲ ਜੀ ਮੈਨੂੰ ਵੀ ਉਹਨਾਂ ਦਾ ਅਸ਼ੀਰਵਾਦ ਮਿਲਦਾ ਰਿਹਾ ਹੈ ਬਹੁਤ ਹੀ ਸਾਡੇ ਸਤਕਾਰਯੋਗ ਇਸ ਸ਼ਹਿਰ ਦੇ ਸੀਨੀਅਰ ਲੀਡਰ ਹੈ ਲੋਕਲ ਬਾਡੀ ਦੇ ਉਹ ਵਜ਼ੀਰ ਵੀ ਰਹਿ ਪੰਜਾਬ ਸਰਕਾਰ ਚ ਉਹਨਾਂ ਲੋ ਉਹਨਾਂ ਬਾਰੇ ਇਸ ਤਰ੍ਹਾਂ ਦੇ ਸ਼ਬਦ ਵਰਤਣੇ ਇਹ ਲੋਕਾਂ ਦਾ ਅਸਲੀ ਚਿਹਰਾ ਅਸਲੀ ਮੁਖ ਹੈਟਾ ਇਹ ਲੂਟੂਆਂ ਦੇ ਟੋਲੇ ਦਾ ਠੱਗਾਂ ਦੇ ਟੋਲੇ ਦਾ ਜਿਹੜੇ ਇੱਕ ਪੜ੍ਹੇ ਲਿਖੇ ਇਮਾਨਦਾਰ ਜ਼ਿੰਮੇਵਾਰ ਬੰਦੇ ਨੂੰ ਜਿਸ ਤਰੀਕੇ ਨਾਲ ਮੰਦਬੁਗੀ ਕਹਿ ਰਿਹਾ ਜਲੰਧਰ ਵੈਸ ਦੇ ਵੋਟਰੋ ਇਹਨਾਂ ਨੂੰ ਸਬਕ ਸਿਖਾਓ ਇਹ અપਮਾਨ ਕੀਤਾ ਤੁਹਾਡਾ ਨਾਂ ਇਹਨਾਂ ਨੇ ਸਾਡੇ ਜਲੰਧਰ ਦੇ ਭਾਈਚਾਰੇ ਦਾ ਅਪਮਾਨ ਕੀਤਾ ਹੈ ਇਸ ਅਪਮਾਨ ਦਾ ਬਦਲਾ ਵੀ ਜਿਹੜਾ ਆ ਜਲੰਧਰ ਵੈਸਟ ਦੇ ਲੋਕ ਲੈਣ ਲਾਉਣ ਲੈਣ ਔਰ ਇੱਕ ਟੋਲੂਆਂ ਦੇ ਇਹ ਠੱਗਾਂ ਨੂੰ ਔਰ ਪਲਟੂ ਰਾਮਾ ਨੂੰ ਜਿਹੜਾ ਜਿੱਤਰਾ ਲੋਕ ਸਭਾ ਚ ਰੁਕਸਤ ਕੀਤਾ ਆ ਦੇਖੋ ਆਮ ਆਦੀ ਪਾਰਟੀ ਨੇ ਲੋਕ ਸਭਾ ਦਾ ਐਮਪੀ ਬਣਾਇਆ ਸੀ ਬਾਈ ਇਲੈਕਸ਼ਨ ਸਾਰੇ ਨਹੀਂ ਸਾਡੇ ਧਾਲੀਵਾਲ ਸਾਹਿਬ ਇੱਥੇ ਸਾਰਿਆਂ ਨੇ ਅਸੀਂ ਇੱਕ ਇੱਕ ਜਾਣੇ ਨੇ ਜੋਰ ਲਾ ਕੇ ਲੇਕਿਨ ਰੱਬ ਦੇ ਘਰ ਦੇ ਰਹੇ ਅੰਦੀਰ ਨਹੀਂ ਹੈ ਔਰ ਇਸ ਜਿਹੜੇ ਬੀਜੇਪੀ ਦਾ ਕੈਂਡੀਡੇਟ ਹੈ ਇਹਦਾ ਨਾਂ ਕੀ ਹੈ ਜੀ ਸ਼ੀਤਲ ਅੰਗਰਾਜ ਹਾਂ ਇਸ ਬੰਦੇ ਨੂੰ ਵੀ ਜਿਹੜਾ ਸਬਕ ਸਿਖਾਇਆ ਜਾਵੇ ਔਰ ਜਲੰਧਰ ਵਾਹਦੇ ਲੋਕਾਂ ਨੂੰ ਮੇਰੀ ਬੇਨਤੀ ਇਮਾਨਦਾਰ ਪੜ੍ਹੇ ਲਿਖੇ ਔਰ ਜਿਨ੍ਹਾਂ ਦੀ ਸਾਫ ਸੁਥਰੀ ਸ਼ਖੀਅਤ ਜ਼ਿੰਮੇਵਾਰ ਉਹਨਾਂ ਨੂੰ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਪਹੁੰਚ ਕੇ ਆਪਣੇ ਲੋਕਾਂ ਦੀ ਸੇਵਾ ਦਾ ਮੌਕਾ ਦਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਹਰਿਆਣਾ ਦੇ ਸੀਐਮ ਦਾ ਬਿਆਨ ਕਿਤੇ ਦਿੱਲੀ 'ਚ ਜੋ ਪਾਣੀ ਦੀ ਸਮੱਸਿਆ ਇੱਕ ਇੱਕ ਕਰਕੇ ਦਿੱਲੀ 'ਚ ਪਾਣੀ ਦੀ ਸਮੱਸਿਆ ਹੈ